ਵੰਦੇ ਭਾਰਤ ਟ੍ਰੇਨ ਹੁਣ ਪਠਾਨਕੋਟ ਵਿੱਚ ਵੀ ਰੁਕੇਗੀ, ਜਿਸ ਨਾਲ ਪਠਾਨਕੋਟ ਦੇ ਨਾਲ-ਨਾਲ ਹਿਮਾਚਲ ਤੇ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਫਾਇਦਾ ਹੋਵੇਗਾ। ਪਠਾਨਕੋਟ ਤੋਂ ਦਿੱਲੀ ਤੱਕ ਦਾ ਸਫ਼ਰ ਹੁਣ ਅੱਠ ਘੰਟੇ ਦੀ ਥਾਂ ਤੇ ਸਿਰਫ ਪੰਜ ਘੰਟੇ ਵਿੱਚ ਪੂਰਾ ਹੋ ਜਾਵੇਗਾ। ਵੰਦੇ ਭਾਰਤ ਟ੍ਰੇਨ ਅੱਜ ਪਹਿਲੀ ਵਾਰ ਪਠਾਨਕੋਟ 'ਚ ਰੁਕੀ। ਪਠਾਨਕੋਟ ਸਵੇਰੇ ਗਿਆਰਾਂ ਵੱਜ ਕੇ ਦਸ ਮਿੰਟ ਤੇ ਪਹੁੰਚੀ। ਇਹ ਟ੍ਰੇਨ ਦੋ ਮਿੰਟ ਦੇ ਠਹਿਰਾਅ ਤੋਂ ਬਾਅਦ ਜੰਮੂ ਲਈ ਰਵਾਨਾ ਹੋ ਗਈ। ਭਾਰਤ ਸਰਕਾਰ ਦੇ ਇਸ ਫੈਸਲੇ ਤੋਂ ਲੋਕ ਕਾਫੀ ਖੁਸ਼ ਨੇ ਅਤੇ ਉਨ੍ਹਾਂ ਕਿਹਾ ਕਿ ਇਸ ਨਾਲ ਜਿੱਥੇ ਆਮ ਲੋਕਾਂ ਨੂੰ ਫਾਇਦਾ ਹੋਵੇਗਾ, ਉੱਥੇ ਵਪਾਰੀਆਂ ਦਾ ਵੀ ਸਮਾਂ ਬਚੇਗਾ, ਕਿਉਂ ਜੋ ਇਸ ਨਾਲ ਵਪਾਰੀ ਦਿੱਲੀ ਜਾਂ ਜੰਮੂ ਵਿੱਚ ਆਪਣਾ ਕੰਮ ਵੇਲੇ ਸਿਰ ਪੂਰਾ ਕਰਕੇ ਵਾਪਸ ਪਰਤ ਸਕਣਗੇ।
ਨਰਿੰਦਰ ਮੋਦੀ ਨੇ ਬਹੁਤ ਦੇਸ਼ ਵਿੱਚ ਕੰਮ ਕੀਤੇ ਨੇ ਔਰ ਪਠਾਨਕੋਟ ਵਾਸੀਆਂ ਲਈ ਇੱਕ ਬੜਾ ਵੱਡਾ ਤੋਹਫਾ ਦਿੱਤਾ ਹੈ ਕਿ ਜਿਹੜੀ ਬੰਦੇ ਮਾਤਰਮ ਦਾ ਇੱਥੇ ਸਟਾਪੇਜ ਨਹੀਂ ਸੀ, ਉਹ ਇੱਥੇ ਸਟਾਪੇਜ ਕਰ ਦਿੱਤਾ ਹੈ।
ਸਾਡੇ ਲਈ ਅੱਜ ਇਹ ਖੁਸ਼ੀ ਦਾ ਦਿਹਾੜਾ ਇਸ ਕਰਕੇ ਹੈ ਕਿ ਅਸੀਂ ਇੱਕ ਟ੍ਰੇਨ ਮੰਗ ਰਹੇ ਸੀ, ਸਾਨੂੰ ਦੋ ਦੋ ਸਟਾਪੇਜ ਮਿਲ ਗਏ, ਕਿਉਂਕਿ ਮੈਂ ਜਿਹੜਾ ਕਠੂਆ ਉੱਥੇ ਉਹਨੂੰ ਵੀ ਆਪਣੇ ਵੰਦੇ ਭਾਰਤ ਦਾ ਪਠਾਨਕੋਟ ਦਾ ਹੀ ਹਿੱਸਾ ਸਮਝਦਾ, ਤੇ ਇੱਥੇ ਜਿਹੜੀ ਵੰਦੇ ਭਾਰਤ ਦਿੱਤੀ ਹੈ, ਇਹਦੇ ਨਾਲ ਪਠਾਨਕੋਟ ਦੇ ਵਪਾਰੀਆਂ ਨੂੰ, ਪਠਾਨਕੋਟ ਦੇ ਲੋਕਾਂ ਨੂੰ, ਹਿਮਾਚਲ ਦੇ ਲੋਕਾਂ ਨੂੰ ਦਿੱਲੀ ਪੁੱਜਣਾ ਆਸਾਨ ਹੋ ਜਾਏਗਾ।
ਮਾਈਕ ਥੱਲੇ ਕਰ ਯਾਰ। ਅਰੇ, ਮਾਈਕ ਥੱਲੇ ਕਰ ਯਾਰ। ਮਾਈਕ ਥੱਲੇ ਕਰ ਯਾਰ, ਲੱਕੀ ਯਾਰ। ਮਾਈਕ ਮਾਈਕ ਥੱਲੇ ਕਰ।
ਔਰ ਇਹ ਨਰਿੰਦਰ ਭਾਈ ਮੋਦੀ ਦਾ ਵਿਕਸਿਤ ਭਾਰਤ ਜਿਹੜਾ ਹੈ, ਇਹ ਉਹਦੇ ਵੱਲ ਵਧਦੇ ਹੋਏ ਕਦਮ ਨੇ।